ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਸਤਿਗੁਰ ਸਾਚੀ ਸਿੱਖ ਸੁਣਾਈ, ਹਰ ਚੇਤੋ ਅੰਤ ਹੋਏ ਸਖਾਈ। ਹਰ ਅਗੰਮ ਅਗੋਚਰ ਅਨਾਥ ਅਜੋਨੀ, ਸਤਿਗੁਰ ਕੈ ਭਾਏ ਪਾਵਣਿਆ। ਸਤਿਗੁਰ ਸਾਚੀ ਸਿੱਖ ਸੁਣਾਈ, ਹਰ ਚੇਤੋ ਅੰਤ ਹੋਏ ਸਖਾਈ। ਹਰ ਅਗੰਮ ਅਗੋਚਰ ਅਨਾਥ ਅਜੋਨੀ, ਸਤਿਗੁਰ ਕੈ ਭਾਏ ਪਾਵਣਿਆ। ਹਉ ਵਾਰੀ ਜਿਉ ਵਾਰੀ ਆਪ ਨਿਵਾਰਣਿਆ। ਆਪ ਗਵਾਏ ਤਾਂ ਹਰ ਪਾਏ, ਹਰ ਸਿਉ ਸਹਿਜ ਸਮਾਵਣਿਆ। ਰਹਾਉ। ਪੂਰਬ ਲਿਖਿਆ ਸੋ ਕਰਮ ਕਮਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਬਿਨ ਭਾਗਾਂ ਗੁਰ ਪਾਈਐ ਨਾਹੀ, ਸ਼ਬਦੈ ਮੇਲ ਮਿਲਾਵਣਿਆ। ਗੁਰਮੁਖ ਅਲਿਪਤ ਰਹੇ ਸੰਸਾਰੇ, ਗੁਰ ਕੈ ਤਕੀਐ ਨਾਮ ਆਧਾਰੇ। ਗੁਰਮੁਖ ਜੋਰ ਕਰੇ ਕਿਆ ਤਿਸਨੂੰ, ਆਪੇ ਖੱਪ ਦੁਖ ਪਾਵਣਿਆ। ਮਨਮੁਖ ਅੰਧੇ ਸੁਧ ਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਨਿੰਦਾ ਕਰ ਕਰ ਬਹੁ ਭਾਰ ਉਠਾਵੈ, ਬਿਨ ਮਜੂਰੀ ਭਾਰ ਪੁਚਾਵਣਿਆ। ਇਹ ਜਗ ਬਾੜੀ ਮੇਰਾ ਪ੍ਰਭ ਮਾਲੀ, ਸਦਾ ਸਮਾਲੇ ਕੋ ਨਾਹੀ ਖਾਲੀ। ਜੇਹੀ ਵਾਸਨਾ ਪਾਏ ਤੇਹੀ ਵਰਤੈ, ਵਾਸੂ ਬਾਸ ਜਨਾਵਣਿਆ। ਮਨਮੁਖ ਰੋਗੀ ਹੈ ਸੰਸਾਰਾ, ਸੁਖ ਦਾਤਾ ਵਿਸਰਿਆ ਅਗੰਮ ਅਪਾਰਾ।
ਦੁਖੀਏ ਨਿਤ ਫਿਰੈ ਬਿਲਲਾਂਦੇ, ਬਿਨ ਗੁਰ ਸ਼ਾਂਤ ਨ ਪਾਵਣਿਆ। ਜਿਨ ਕੀਤੇ ਸੋਈ ਬਿਧ ਜਾਣੈ, ਆਪ ਕਰੇ ਤਾਂ ਹੁਕਮ ਪਛਾਣੈ। ਜਿਹਾ ਅੰਦਰ ਪਾਏ ਤੇਹਾ ਵਰਤੇ, ਆਪੇ ਬਾਹਰ ਪਾਵਣਿਆ। ਤਿਸ ਬਾਝੋਂ ਸੱਚੇ ਮੈਂ ਹੋਰ ਨਾ ਕੋਈ, ਜਿਸ ਲਾਏ ਲਏ ਸੋ ਨਿਰਮਲ ਹੋਈ। ਨਾਨਕ ਨਾਮ ਵਸੇ ਘਟ ਅੰਤਰ, ਜਿਸ ਦੇਵੈ ਸੋ ਪਾਵਣਿਆ। ਤਿਸ ਬਾਝੋਂ ਸੱਚੇ ਮੈਂ ਹੋਰ ਨਾ ਕੋਈ, ਜਿਸ ਲਾਏ ਲਏ ਸੋ ਨਿਰਮਲ ਹੋਈ। ਨਾਨਕ ਨਾਮ ਵਸੇ ਘਟ ਅੰਤਰ, ਜਿਸ ਦੇਵੈ ਸੋ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 118 ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਹਉ ਵਾਰੀ ਜੀਉ ਵਾਰੀ ਆਪ ਨਿਵਾਰਣਿਆ। ਆਪਾਂ ਆਪ ਨਿਵਾਰ ਕੇ ਹੀ, ਆਪਣੀ ਮੈਂ ਆਪਣੀ ਹਉਮੈ ਖਤਮ ਕਰਕੇ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੈ। ਹਉ ਵਾਰੀ ਜਿਉ ਵਾਰੀ ਆਪ ਨਿਵਾਰਣਿਆ। ਜਿਨ੍ਹਾਂ ਨੇ ਆਪਣੇ ਆਪੇ ਨੂੰ ਨਿਵਾਰਿਆ ਹੈ, ਕਿਉਂਕਿ ਆਪ ਗਵਾਏ ਤਾਂ ਹਰ ਪਾਏ। ਜੇ ਆਪਣੇ ਆਪ ਨੂੰ ਖਤਮ ਕੀਤਾ ਹੈ ਕਿ ਮੈਂ ਹਾਂ, ਮੈਂ ਕੁਛ ਕਰ ਸਕਦਾ ਹਾਂ, ਤੇ ਕਹਿੰਦੇ ਇਹਨੂੰ ਫਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਸਤਿਗੁਰ ਕਹਿੰਦੇ ਆਪ ਗਵਾਈਏ ਤਾਂ ਸ਼ਾਹ ਪਾਈਏ ਔਰ ਕੈਸੀ ਚਤੁਰਾਈ।
ਆਪ ਗਵਾਏ ਤਾਂ ਹਰ ਪਾਏ। ਬਹੁਤ ਵੱਡਾ ਸਿਧਾਂਤ ਸਤਿਗੁਰਾਂ ਨੇ ਬਾਣੀ ਵਿੱਚ ਬਖਸ਼ਿਆ ਹੈ। ਕਹਿੰਦੇ ਜੇ ਤੂੰ ਮੇਰਾ ਬਣਨਾ ਚਾਹੁੰਦਾ ਹੈ ਨਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਇਹ ਨਹੀਂ ਕਿ ਸਰੀਰ ਤੌਰ ਕੇ ਮਰਨਾ, ਇਹ ਤਾਂ ਮੌਤ ਇੱਕ ਦਿਨ ਆ ਹੀ ਜਾਏਗੀ, ਪਰ ਆਪਣੇ ਆਪੇ ਨੂੰ ਖਤਮ ਕਰਨਾ ਤੇ ਤਾਂ ਉਹਦੀ ਪ੍ਰਾਪਤੀ ਹੁੰਦੀ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਆਪ ਗਵਾਏ ਤਾਂ ਹਰ ਪਾਏ, ਹਰ ਸਿਉ ਸਹਿਜ ਸਮਾਵਣਿਆ। ਫਿਰ ਤਾਂ ਕਹਿੰਦੇ ਜਾ ਕੇ ਹਰੀ ਦੇ ਵਿੱਚ ਉਹਦੀ ਲੀਨਤਾ ਹੁੰਦੀ ਹੈ, ਆਤਮਿਕ ਅਡੋਲਤਾ ਦੇ ਵਿੱਚ ਉਹ ਸਮਾ ਜਾਂਦਾ ਹੈ। ਹਰ ਹਉ ਵਾਰੀ ਜਿਉ ਵਾਰੀ ਆਪ ਨਿਵਾਰਣਿਆ, ਆਪ ਗਵਾਏ ਤਾਂ ਹਰ ਪਾਏ, ਹਰ ਸਿਉ ਸਹਿਜ ਸਮਾਵਣਿਆ। ਰਹਾਉ। ਸਤਿਗੁਰ ਸਾਚੀ ਸਿੱਖ ਸੁਣਾਈ। ਉਚਾਰਨ ਅਸੀਂ ਇਹਦਾ ਸਿੱਖ ਕਰਾਂਗੇ। ਸਿੱਖ ਦਾ ਇੱਥੇ ਅਰਥ ਹੈ ਸਿੱਖਿਆ। ਸਤਿਗੁਰੂ ਪਰਮੇਸ਼ਰ ਦੇ ਘਰ ਦੀ ਸੱਚੀ ਸਿੱਖਿਆ ਸੁਣਾ ਰਹੇ ਹਨ। ਕੀ ਸਿੱਖਿਆ ਦੇ ਰਹੇ ਹਨ? ਕਹਿੰਦੇ ਹਰ ਚੇਤੋ ਅੰਤ ਹੋਏ ਸਖਾਈ। ਕਿ ਉਸ ਪਰਮੇਸ਼ਰ ਦਾ ਚਿੰਤਨ ਕਰੋ, ਉਹਨੂੰ ਯਾਦ ਕਰੋ। ਜਦੋਂ ਨਾ ਕਿਸੇ ਨੇ ਵੀ ਸਾਥ ਨਹੀਂ ਦੇਣਾ, ਚਾਹੇ ਮਾਂ-ਬਾਪ ਹੈ, ਧੀਆਂ ਪੁੱਤਰ ਹੈ, ਰਿਸ਼ਤੇਦਾਰ ਹੈ, ਕੋਈ ਵੀ ਹੈ, ਸਾਕ ਸੰਬੰਧੀ ਹੈ, ਅੰਤ ਨੂੰ ਉਸ ਪਰਮੇਸ਼ਰ ਨੇ ਹੀ ਤੇਰਾ ਸਾਥ ਦੇਣਾ, ਪਰ ਉਹ ਭੁੱਲ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸੰਸਾਰ ਦੇ ਨਾਲ, ਪਰਿਵਾਰ ਦੇ ਨਾਲ ਨਫ਼ਰਤ ਕਰਨੀ ਹੈ। ਰਹਿਣਾ ਪਰਿਵਾਰ ਦੇ ਵਿੱਚ, ਪਰ ਇਦਾਂ ਰਹਿਣਾ ਕਿ ਇਹ ਨਿਰਲੇਪ ਹੋ ਕੇ ਰਹਿਣਾ, ਕਿਉਂਕਿ ਅੰਤ ਵਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਉਹ ਪਰਮੇਸ਼ਰ ਹੀ ਸਾਥ ਦਿੰਦਾ ਹੈ। ਇਹ ਸਤਿਗੁਰੂ ਸੱਚੀ ਸਿੱਖਿਆ ਦੱਸ ਰਹੇ ਆ। ਸਤਿਗੁਰ ਸਾਚੀ ਸਿੱਖ ਸੁਣਾਈ, ਹਰ ਚੇਤੋ ਅੰਤ ਹੋਏ ਸਖਾਈ। ਹਰ ਅਗੰਮ ਅਗੋਚਰ ਅਨਾਥ ਅਜੋਨੀ, ਸਤਿਗੁਰ ਕੈ ਭਾਏ ਪਾਵਣਿਆ। ਅਗੰਮ ਕਹਿੰਦੇ ਜਿੱਥੇ ਤੱਕ ਸਾਡੀ ਗਮਤਾ ਨਹੀਂ, ਜਦੋਂ ਐੜਾ ਅਗੇਤਰ ਲੱਗ ਜਾਂਦਾ ਤੇ ਵਿਰੋਧੀ ਸ਼ਬਦ ਬਣ ਜਾਂਦਾ।
ਇੱਕ ਹੁੰਦਾ ਅਗੰਮਤਾ, ਐੜਾ ਲੱਗ ਗਿਆ ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੈ। ਅਗੋਚਰ ਜਿੱਥੇ ਗੋਚਰ ਹੈ, ਸਾਡੇ ਖਿਆਲ ਵਿੱਚ ਇਹ ਨਹੀਂ ਹੋ ਸਕਦਾ। ਅਨਾਥ, ਅਨਾਥ ਆਪਾਂ ਨੂੰ ਕਹਿੰਦੇ ਨਾ ਜਿਹਦਾ ਕੋਈ ਵੀ ਨਹੀਂ ਹੁੰਦਾ, ਪਰਮੇਸ਼ਰ ਦੇ ਉੱਪਰ ਕੋਈ ਵੀ ਨਹੀਂ ਹੈ, ਉਹਨੂੰ ਸਤਿਗੁਰ ਨੇ ਅਨਾਥ ਵੀ ਕਿਹਾ ਕਿ ਉਹਦੇ ਉੱਪਰ ਕੋਈ ਮਾਲਕ ਥੋੜ੍ਹੇ ਹੈ, ਉਹ ਆਪਣੇ ਆਪ ਵਿੱਚ ਪਰਮੇਸ਼ਰ ਆਪ ਹੈ। ਹਰ ਅਗੰਮ ਅਗੋਚਰ ਅਨਾਥ ਅਜੋਨੀ, ਉਹ ਜੋਨੀਆਂ ਵਿੱਚ ਨਹੀਂ ਆਉਂਦਾ। ਸਤਿਗੁਰ ਕੈ ਭਾਏ ਪਾਵਣਿਆ, ਉਹ ਸਤਿਗੁਰੂ ਦੇ ਪਿਆਰ ਦੇ ਵਿੱਚ ਰਹਿ ਕੇ ਉਹਦੀ ਪ੍ਰਾਪਤੀ ਹੁੰਦੀ। ਹਉ ਵਾਰੀ ਜਿਉ ਵਾਰੀ ਆਪ ਨਿਵਾਰਣਿਆ, ਆਪ ਗਵਾਏ ਤਾਂ ਹਰ ਪਾਏ, ਹਰ ਸਿਉ ਸਹਿਜ ਸਮਾਵਣਿਆ ਰਹਾਉ। ਪੂਰਬ ਲਿਖਿਆ ਸੋ ਕਰਮ ਕਮਾਇਆ। ਜੋ ਮਨੁੱਖ ਲਿਖ ਰਿਹਾ ਨਾ, ਉਹ ਅੱਗੇ ਇਹਦੇ ਕੰਮ ਆ ਰਿਹਾ। ਜੇ ਚੰਗੇ ਲੇਖ ਲਿਖ ਰਿਹਾ ਚੰਗੇ ਕੰਮ ਆ ਰਹੇ ਆ, ਮਾੜੇ ਲਿਖ ਰਿਹਾ ਮਾੜੇ ਕੰਮ ਆਉਂਦੇ। ਪਰ ਹੁੰਦਾ ਕੀ, ਲਿਖ ਰਿਹਾ, ਗੁਰੂ ਸਾਹਿਬ ਕਹਿੰਦੇ ਪੜ੍ਹ ਨਹੀਂ ਰਿਹਾ। ਅੱਜ ਦਾ ਸ਼ਬਦ ਆਉਂਦਾ ਸਤਿਗੁਰੂ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜ੍ਹੇ ਆ। ਆਮ ਕਰਕੇ ਤੁਸੀਂ ਵੀ ਸੁਣਿਆ ਹੋਣਾ ਲੋਕੀ ਆਮ, ਮੈਂ ਤਾਂ ਕਿਸੇ ਦਾ ਕਦੇ ਬੁਰਾ ਕੀਤਾ ਹੀ ਨਹੀਂ, ਇਹ ਪਤਾ ਨਹੀਂ ਮੇਰੇ ਨਾਲ ਪਤਾ ਨਹੀਂ ਕਿੱਦਾਂ ਹੋ ਗਿਆ। ਸਤਿਗੁਰੂ ਕਹਿੰਦੇ ਜੋ ਕੀਤਾ ਸੀ ਨਾ, ਉਹ ਕਰਮ ਕੀਤੇ ਸੀ, ਉਹ ਸਾਹਮਣੇ ਆ ਰਿਹਾ। ਪੂਰਬ ਲਿਖਿਆ ਸੋ ਕਰਮ ਕਮਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਸਤਿਗੁਰੂ ਦੀ ਆਰਾਧਨਾ ਕਰਕੇ ਸਦਾ ਹੀ ਆਤਮਿਕ ਸੁੱਖ ਮਿਲਦਾ ਹੈ। ਬਿਨ ਭਾਗਾਂ ਗੁਰ ਪਾਈਐ ਨਾਹੀ, ਬਿਨਾਂ ਕਿਸਮਤ ਤੋਂ, ਬਿਨਾਂ ਭਾਗਾਂ ਤੋਂ ਗੁਰੂ ਦੀ ਪ੍ਰਾਪਤੀ ਨਹੀਂ ਹੈ। ਸਤਿਗੁਰੂ ਤਾਂ ਸਾਧ ਸੰਗਤ ਜੀ ਇੱਥੋਂ ਤੱਕਰ ਕਹਿੰਦੇ ਆ, ਕਹਿੰਦੇ ਜੇ ਤੂੰ ਮੇਰੇ ਕੋਲ ਆਇਆ ਨਾ, ਇਹ ਵੀ ਕਿਸਮਤ ਚੰਗੀ ਤਾਂ ਆਇਆ। ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਤੇ ਉੱਪਰ ਤੇਰੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੈ, ਬਖਸ਼ਿਸ਼ ਹੈ, ਤੂੰ ਸੰਗਤ ਕਰ। ਗੁਰੂ ਸਾਹਿਬ ਕਹਿੰਦੇ ਭਾਈ ਬਿਨ ਭਾਗਾਂ ਗੁਰ ਪਾਈਏ ਨਾਹੀ, ਸ਼ਬਦੈ ਮੇਲ ਮਿਲਾਵਣਿਆ। ਗੁਰੂ ਦੇ ਸ਼ਬਦ ਨਾਲ ਜੁੜ ਕੇ, ਉਹਨੂੰ ਵਿਚਾਰ ਕੇ, ਉਹਨੂੰ ਜੀਵਨ ਵਿੱਚ ਧਾਰ ਕੇ ਉਹਦੇ ਨਾਲ ਮਿਲਾਪ ਹੁੰਦਾ। ਗੁਰਮੁਖ ਅਲਿਪਤ ਰਹੇ ਸੰਸਾਰ, ਜਿਹੜਾ ਗੁਰੂ ਦੇ ਸਨਮੁਖ ਜਾਂ ਗੁਰੂ ਦੀ ਰਹਿਣੀ ਵਿੱਚ ਰਹਿੰਦਾ ਉਹ ਸੰਸਾਰ ਦੇ ਵਿੱਚ ਵੀ ਨਿਰਲੇਪ ਰਹਿੰਦਾ ਸੰਸਾਰ ਦੇ ਵਿੱਚ ਆਲਿਪਤ ਰਹੇ ਸੰਸਾਰ। ਗੁਰਮੁਖ ਅਲਿਪਤ ਰਹੇ ਸੰਸਾਰੇ, ਗੁਰ ਕੈ ਤਕੀਏ ਨਾਮ ਆਧਾਰੇ। ਉਹ ਗੁਰੂ ਨੂੰ ਹੀ ਤਕੀਏ ਦਾ ਅਰਥ ਹੁੰਦਾ ਆਪਣਾ ਸਹਾਰਾ ਜਿਹੜਾ ਹੈ ਉਹ ਪਰਮੇਸ਼ਰ ਨੂੰ ਸਮਝਦਾ ਹੈ। ਗੁਰ ਕੈ ਤਕੀਏ ਨਾਮ ਆਧਾਰੇ, ਗੁਰਮੁਖ ਜੋਰ ਕਰੇ ਕਿਆ ਤਿਸ ਨੂੰ। ਹੁਣ ਕੋਈ ਕਹੇ ਕਿ ਉਸੇ ਮੈਂ ਪ੍ਰਭੂ ਦੇ ਪਿਆਰੇ ਨੂੰ ਦਬਾਉਣ ਦਾ ਯਤਨ ਕਰ ਲਵਾਂ, ਪਰ ਹੁੰਦਾ ਕੀ, ਕਹਿੰਦੇ ਆਪੇ ਖੱਪ ਦੁੱਖ ਪਾਵਣਿਆ, ਫਿਰ ਆਪੇ ਉਹ ਖੱਪਦਾ ਤੇ ਦੁੱਖ ਪਾਉਂਦਾ। ਮਨਮੁਖ ਅੰਧੇ ਸ਼ੁੱਧ ਨਾ ਕਾਈ। ਜਿਹੜੇ ਮਨ ਦੇ ਪਿੱਛੇ ਤੁਰਦੇ ਆ, ਅਗਿਆਨਤਾ ਦੇ ਵਿੱਚ ਹਨ, ਹੋਸ਼ ਕੋਈ ਨਹੀਂ ਉਹਨਾਂ ਨੂੰ। ਮਨਮੁਖ ਅੰਧੇ ਸ਼ੁੱਧ ਨਾ ਕਾਈ। ਜਿੱਦਾਂ ਕੋਈ ਗਲਤ ਕੰਮ ਕਰਦਾ ਨਾ, ਬੱਚਾ ਵੀ ਗਲਤ, ਆਪਾਂ ਕਹਿੰਦੇ ਹੋਸ਼ ਵਿੱਚ ਰਹਿ, ਹੋਸ਼ ਦੇ ਨਾਲ ਕੰਮ ਕਰੋ। ਸਤਿਗੁਰੂ ਵੀ ਸਮਝਾ ਰਹੇ, ਮਨਮੁਖ ਅੰਧੇ ਸ਼ੁੱਧ ਨਾ ਕਾਈ, ਆਤਮ ਘਾਤੀ। ਉਹ ਆਪਣੀ ਆਤਮਾ ਦਾ ਘਾਣ ਕਰ ਰਿਹਾ ਹੈ। ਜਗਤ ਕਸਾਈ। ਕਸਾਈ ਮਤਲਬ ਵੈਰੀ ਬਣ ਗਿਆ, ਸੰਸਾਰ ਦਾ ਵੀ ਵੈਰੀ ਬਣ ਗਿਆ। ਆਤਮ ਘਾਤੀ ਹੈ ਜਗਤ ਕਸਾਈ, ਨਿੰਦਾ ਕਰ ਕਰ ਬਹੁ ਭਾਰ ਉਠਾਵੇ। ਹੁਣ ਆਪਣਾ ਭਾਰ ਤਾਂ ਚੁੱਕਿਆ ਨਹੀਂ ਜਾ ਸਕਦਾ, ਆਪਣੇ ਇੰਨੇ ਔਗਣ ਹੈ, ਤੇ ਪਰ ਲੋਕਾਂ ਦਾ ਵੀ ਚੁੱਕੀ ਫਿਰਦਾ। ਆ ਤੁਸੀਂ ਰੋਜ਼ ਪੜ੍ਹਦੇ ਹੋ ਸਾਧ ਸੰਗਤ ਜੀ, ਅਸੰਖ ਨਿੰਦਕ ਸਿਰ ਕਰਹਿ ਭਾਰ। ਅਣਗਿਣਤ ਲੋਕ ਹੈ ਜਿਹੜੇ ਦੂਸਰਿਆਂ ਦੀ ਨਿੰਦਾ ਕਰਕੇ ਆਪਣੇ ਸਿਰ ਭਾਰ ਚੁੱਕੀ ਫਿਰਦੇ। ਨਿੰਦਾ ਕਰ ਕਰ ਬਹੁ ਭਾਰ ਉਠਾਵੇ। ਸਤਿਗੁਰੂ ਕਹਿੰਦੇ ਕੰਮ ਹੀ ਕਰ ਰਿਹਾ ਨਾ, ਬਿਨ ਮਜ਼ਦੂਰੀ ਭਾਰ ਪਹੁੰਚਾਵਣਿਆ। ਇਹ ਆਪਾਂ ਕਿਸੇ ਕੰਮ ਕਰਾਉਂਦੇ ਨਾ, ਮਜ਼ਦੂਰੀ ਕਰਾਉਂਦੇ ਤੇ ਉਹਨੂੰ ਮਜ਼ਦੂਰੀ ਦੇਣੀ ਪੈਂਦੀ, ਉਹਨੂੰ ਪੈਸੇ ਦੇਣੇ ਪੈਂਦੇ। ਪਰ ਨਿੰਦਕ ਇਦਾਂ ਦਾ ਨਾ ਸਾਧ ਸੰਗਤ ਜੀ, ਜਿਹੜਾ ਬਿਨਾਂ ਪੈਸਿਆਂ ਤੋਂ ਕੰਮ ਕਰੀ ਜਾਂਦਾ, ਸਾਡੇ ਔਗਣ ਦੱਸੀ ਜਾਂਦਾ, ਕਦੇ ਉੱਧਰ ਚਲਾ ਗਿਆ, ਕਦੇ ਉੱਧਰ ਚਲਾ ਗਿਆ, ਉਹਨੂੰ ਦੱਸਤਾ, ਉਹਨੂੰ ਦੱਸ ਦਿੱਤਾ। ਪਰ ਗੁਰੂ ਸਾਹਿਬ ਕਹਿੰਦੇ ਭਾਈ ਨਿੰਦਾ ਕਰ ਕਰ ਬਹੁ ਭਾਰ ਉਠਾਵੇ, ਬਿਨ ਮਜ਼ਦੂਰੀ ਭਾਰ ਪਹੁੰਚਾਵਣਿਆ। ਇਹ ਜਗ ਬਾੜੀ ਮੇਰਾ ਪ੍ਰਭ ਮਾਲੀ। ਬਾੜੀ ਕਹਿੰਦੇ ਬਗੀਚੀ, ਜਿੱਥੇ ਫੁੱਲ ਲੱਗੇ ਹੁੰਦੇ, ਬਗੀਚਾ ਜਾਂ ਬਗੀਚੀ ਹੈ, ਬਾੜੀ ਹੈ। ਇਹ ਜਗ ਬਾੜੀ ਮੇਰਾ ਪ੍ਰਭ ਮਾਲੀ, ਤੇ ਮਾਲੀ ਉਸ ਬਗੀਚੀ ਦੀ ਸੰਭਾਲ ਕਰਦਾ। ਸਦਾ ਸੰਭਾਲੇ ਕੋ ਨਾ ਖਾਲੀ। ਉਹ ਸਾਰਿਆਂ ਦੀ ਸੰਭਾਲ ਕਰਦਾ, ਕੋਈ ਖਾਲੀ ਨਹੀਂ। ਜਿਹੜਾ ਸੰਸਾਰ ਬਣਾਇਆ ਨਾ, ਉਹ ਸਾਰਿਆਂ ਦੀ ਪ੍ਰਤਪਾਲਣਾ ਕਰਦਾ।
ਪਰ ਇਹ ਨਹੀਂ ਕਿ ਅਸੀਂ ਉਹ ਪ੍ਰਤਪਾਲਣਾ ਕਰਦਾ, ਨਿਤ ਕਰਦਾ, ਨਿਮਖ ਨਿਮਖ ਕਰਦਾ ਹੈ, ਪਰ ਸਾਡਾ ਵੀ ਫਰਜ਼ ਹੈ ਨਾ ਵੀ ਅਸੀਂ ਉਹਨੂੰ ਯਾਦ ਕਰੀਏ, ਉਹਦਾ ਸ਼ੁਕਰਾਨਾ ਕਰੀਏ। ਉਹ ਤਾਂ ਇੱਕ ਸਵਾਸ ਵੀ ਸਾਨੂੰ ਨਹੀਂ ਭੁਲਾਉਂਦਾ ਤੇ ਸਾਨੂੰ ਹਫ਼ਤਾ ਹਫ਼ਤਾ ਨਿਕਲ ਜਾਂਦਾ ਹੈ, ਮਹੀਨਾ ਮਹੀਨਾ ਨਿਕਲ ਜਾਂਦਾ ਨਿਤਨੇਮ ਕੀਤਿਆਂ, ਮਹੀਨਾ ਮਹੀਨਾ ਹੋ ਜਾਂਦਾ ਸੰਗਤ ਕਰਦਿਆਂ। ਤੇ ਪਰ ਉਹ ਤਾਂ ਹਮੇਸ਼ਾ ਨਿਤ ਨਿਤ ਸਾਰ ਸੰਭਾਲੇ, ਉਹ ਹਮੇਸ਼ਾ ਸੰਭਾਲ ਕਰ ਰਿਹਾ। ਇਹ ਜਗ ਬਾੜੀ ਮੇਰਾ ਪ੍ਰਭ ਮਾਲੀ, ਸਦਾ ਸਮਾਲੇ ਕੋ ਨਾ ਖਾਲੀ, ਜੇਹੀ ਵਾਸਨਾ ਪਾਏ ਤੇਹੀ ਵਰਤੇ। ਹੁਣ ਜਿੱਦਾਂ ਦਾ ਉਹ ਬੀਜ ਬੀਜ ਦਿੰਦਾ ਨਾ, ਸੁਗੰਧੀ ਬੀਜ ਦਿੰਦਾ ਬਗੀਚੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਉਦਾਂ ਦੀ ਸੁਗੰਧੀ ਬਿਖਰਦੀ ਹੈ। ਜੇਹੀ ਵਾਸਨਾ ਪਾਏ ਤੇਹੀ ਵਰਤੇ, ਵਾਸੂ ਬਾਸ ਜਣਾਵਣਿਆ। ਉਦਾਂ ਦੀ ਸੁਗੰਧੀ ਦੇ ਨਾਲ ਹੀ ਉਹਨੂੰ ਜਾਣਿਆ ਜਾਵੇ। ਗੁਰੂ ਰਾਮਦਾਸ ਜੀ ਕਹਿੰਦੇ, ਸਭ ਭਾਂਡੇ ਤੁਧੇ ਸਾਜਿਆ, ਵਿੱਚ ਵਸਤ ਹਰ ਥਾਰਾ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰ। ਜੇਹੀ ਵਾਸਨਾ ਪਾਏ ਤੇਹੀ ਵਰਤੇ, ਵਾਸੂ ਬਾਸ ਜਣਾਵਣਿਆ। ਮਨ ਮਰੋਗੀ ਮਨਮੁਖ ਰੋਗੀ ਹੈ ਸੰਸਾਰ। ਜਿਹੜਾ ਮਨ ਦੇ ਪਿੱਛੇ ਤੁਰਦਾ ਰੋਗੀ ਹੈ, ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਰੋਗੀ ਹੈ। ਸੁਖ ਦਾਤਾ ਵਿਸਰਿਆ ਅਗੰਮ ਅਪਾਰਾ, ਸੁੱਖਾਂ ਦਾ ਦਾਤਾ ਵਿਸਾਰ ਦਿੱਤਾ। ਦੁਖੀਏ ਨਿਤ ਫਿਰੈ ਬਿਲਲਾਂਦੇ, ਉਹ ਨਿਤ ਦੁਖੀ ਹੁੰਦੇ ਆ, ਬਿਲਕਦੇ ਆ, ਹਾਏ ਹਾਏ ਕਰਦੇ ਆ। ਬਿਨ ਗੁਰ ਸ਼ਾਂਤ ਨਾ ਪਾਵਣਿਆ, ਬਿਨਾਂ ਗੁਰੂ ਤੋਂ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ। ਜਿਨ ਕੀਤੇ ਸੋਈ ਬਿਧ ਜਾਣੇ, ਜਿਹਨੇ ਪੈਦਾ ਕੀਤੇ ਨੇ ਉਹ ਸਾਰੀ ਜੁਗਤੀ ਜਾਣਦਾ ਹੈ। ਆਪ ਕਰੇ ਤਾਂ ਹੁਕਮ ਪਛਾਣੇ, ਜੇ ਆਪ ਬਖਸ਼ਿਸ਼ ਕਰਦਾ ਤੇ ਜੀਵ ਉਹਦੇ ਹੁਕਮ ਨੂੰ ਪਛਾਣ। ਜਿਹਾ ਅੰਦਰ ਪਾਏ ਤੇਹਾ ਵਰਤੇ, ਆਪੇ ਬਾਹਰ ਪਾਵਣਿਆ। ਕਿਉਂਕਿ ਉਹ ਪਰਮੇਸ਼ਰ ਹੈ, ਉਹ ਸਾਡੇ ਅੰਦਰ ਇਦਾਂ ਦੇ ਗੁਣ ਪਾ ਦਿੰਦਾ ਹੈ। ਜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ, ਆਪਣੀ ਮੱਤ ਦੇ ਅਨੁਸਾਰ ਤੁਰਦਾ, ਉਹਨੂੰ ਉਦਾਂ ਦਾ ਕਰ ਦਿੰਦਾ, ਉਹਨੂੰ ਉਦਾਂ ਦੀ ਉਦਾਹਰਨਾਂ ਦੇ ਦੇਗਾ, ਉਹਨਾਂ ਦੀ ਸੋਚ ਉਦਾਂ ਦੀ ਬਣ ਜਾਏਗੀ। ਜਿੱਦਾਂ ਹੁਣ ਕਿਸੇ ਨੂੰ ਕਹੋ, ਜਿਹੜੇ ਸੰਗਤ ਕਰਦੇ ਆ ਨਾ, ਜਿਨ੍ਹਾਂ ਦੇ ਉੱਪਰ ਕਿਰਪਾ ਹੈ, ਬਖਸ਼ਿਸ਼ ਹੈ, ਉਹਨਾਂ ਦਾ ਇੱਕ ਮਨ ਦੇ ਵਿੱਚ ਭਾਵਨਾ ਹੁੰਦੀ ਹੈ, ਸਿੱਖੀ ਦੇ ਪ੍ਰਤੀ ਪਿਆਰ ਹੁੰਦਾ ਹੈ। ਉਹਨਾਂ ਦਾ ਇੱਕੋ ਹੀ ਨਿਸ਼ਾਨਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਵੀ ਆਪਾਂ ਸਿੱਖੀ ਦੇ ਨਾਲ ਜੋੜ ਲਈਏ।
ਪਰ ਕਈ ਹੁਣ ਗੱਲ ਕਰੋ, ਕਈ ਲੋ ਇੱਦਾਂ ਲੋ ਜੀ ਬੱਚੇ ਕਿੱਥੇ ਜੀ, ਬੱਚੇ ਤਾਂ ਪੜ੍ਹਦੇ ਆ ਜੀ, ਬੱਚੇ ਕੋਚਿੰਗ ਕਰਦੇ ਆ, ਬੱਚੇ ਤਾਂ ਉਸ ਗੁਰਸਿੱਖਾਂ ਦੇ ਵੀ ਪੜ੍ਹਦੇ ਆ ਤੇ ਬੱਚੇ ਤਾਂ ਉਹਨਾਂ ਦੇ ਵੀ ਪੜ੍ਹਦੇ ਆ। ਵੀ ਤੁਹਾਡੇ ਅਨੋਖੇ ਬੱਚੇ ਥੋੜ੍ਹੇ ਪੈਦਾ ਹੋਏ ਆ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਗੁਰਦੁਆਰੇ ਆਉਣਾ ਨਹੀਂ ਆਉਂਦਾ, ਕਿਉਂਕਿ ਅਸੀਂ ਸਿਖਾਇਆ ਨਹੀਂ ਹੈ, ਅਸੀਂ ਆਪ ਘਰੋਂ ਨਹੀਂ ਆਏ ਤੇ ਅਸੀਂ ਬੱਚਿਆਂ ਨੂੰ ਕਿੱਥੇ ਪ੍ਰੇਰਨਾ ਦੇ ਸਕਦੇ। ਸਾਡੇ ਇੱਕ ਬੜੇ ਸੀਨੀਅਰ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਦੇ ਬਾਪੂ ਸਨ, ਬਾਪੂ ਜਗਮੋਹਨ ਸਿੰਘ ਜੀ, ਹੁਣ ਦੁਨੀਆ ਤੋਂ ਚਲੇ ਗਏ। ਉਹ ਹਮੇਸ਼ਾ ਨਾ ਇੱਕ ਬੈਗ ਰੱਖਦੇ ਸੀ, ਚਾਕਲੇਟ ਭਰ ਕੇ, ਬੈਗ ਭਰ ਕੇ, ਜਿੱਥੇ ਬੱਚਾ ਕੋਈ ਮਿਲ ਜਾਣਾ, ਉਹ ਕਿਸੇ ਦੇ ਘਰ ਬਿਨਾਂ ਬੁਲਾਏ ਚਲੇ ਜਾਂਦੇ ਸੀ। ਦੇਖਿਆ ਵੀ ਸਿੱਖ ਦਾ ਘਰ ਹੈ ਨਾ, ਉਹਦੀ ਬੈਲ ਵਜਾਉਣੀ ਤੇ ਅੰਦਰ ਚਲੇ ਜਾਣਾ। ਸਿੱਖ ਫੁਲਵਾੜੀ ਦੇ ਵਿੱਚ ਇਹਨਾਂ ਦੀ ਇੱਕ ਘਟਨਾ ਲਿਖੀ ਸੀ। ਕਹਿੰਦੇ ਬਾਪੂ ਜਗਮੋਹਨ ਸਿੰਘ ਜੀ ਘਰ ਚਲੇ ਗਏ ਤੇ ਕਹਿੰਦੇ ਤੁਹਾਡੇ ਬੱਚੇ ਦੋ ਸਨ ਉਹਨਾਂ ਦੇ, ਦੋਨੇ ਬੇਟੇ ਸਨ, ਤੇ ਦੋਨਾਂ ਨੂੰ ਕੋਲ ਬਿਠਾ ਲਿਆ। ਬੱਚਿਓ ਸੁਣਾਓ ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ, 10 ਗੁਰੂਆਂ ਦੇ। ਉਹ ਬੱਚਿਆਂ ਨੇ ਤਾਂ ਜਵਾਬ ਨਹੀਂ ਦਿੱਤਾ, ਮਾਂ ਪਹਿਲੋਂ ਬੋਲ ਗਈ, ਬਾਪੂ ਜੀ ਇਹਨਾਂ ਨੂੰ ਕਿੱਥੇ ਆਉਂਦੇ ਨਾਮ, ਪੜ੍ਹਾਈ ਇੰਨੀ ਆ, ਇਹਨਾਂ ਕੋਲ ਤਾਂ ਟਾਈਮ ਹੀ ਕੋਈ ਨਹੀਂ ਬਾਪੂ ਜੀ। ਕਹਿਣ ਲੱਗਾ ਬੀਬੀ ਤੂੰ ਚੁੱਪ ਰਹਿ, ਤੂੰ ਏਦਾਂ ਕਰ, ਮੈਂ ਘਰ ਆਇਆ ਨਾ, ਤੂੰ ਚਾਹ ਬਣਾ ਕੇ ਲਿਆ। ਉਹ ਚਾਹ ਬਣਾਉਣ ਕਹਿੰਦੀ ਠੀਕ ਹੈ ਚਾਹ ਬਣਾ ਕੇ ਲਿਆਉਣੀ ਆ। ਉਹ ਚਾਹ ਬਣਾਉਣ ਚਲੇ ਗਈ ਤੇ ਵੱਡੇ ਬੱਚੇ ਨੂੰ ਬਾਪੂ ਨੇ ਕੋਲ ਬਿਠਾਇਆ, ਕਹਿੰਦੇ ਬੋਲ, ਆਹ ਬਦੇ ਕਿੱਡੀ ਵੱਡੀ ਚਾਕਲੇਟ ਹੈ, ਬੋਲ ਚਾਰ ਪਿਆਰਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਬੋਲ, ਚਾਰ ਸਾਹਿਬਜ਼ਾਦਿਆਂ ਦੇ ਨਾਮ ਬੋਲ, 10 ਗੁਰੂਆਂ ਦੇ ਨਾਮ। ਉਹ 5 ਮਿੰਟ 'ਚ ਉਹਨੂੰ, ਬੱਚੇ ਦਿਮਾਗ ਬੜਾ ਉਹਨਾਂ ਦਾ ਤੇਜ਼ ਹੁੰਦਾ, ਤੀਖਣ ਬੁੱਧੀ ਹੁੰਦੀ, ਬੱਚੇ ਬੜੀ ਜਲਦੀ ਕੈਚ ਕਰ ਲਿਆ। ਕਹਿੰਦੇ ਜਾ ਆਪਣੀ ਮਾਂ ਨੂੰ ਸੁਣਾ ਕੇ ਆ, ਚਾਹ ਬਣਾਉਂਦੀ ਪਈ ਆ। ਉਹ ਕਿਹਾ ਮਾਂ ਸੁਣ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ, 10 ਗੁਰੂਆਂ ਦੇ ਨਾਮ। ਉਨੀ ਦੇਰ 'ਚ ਉਹਨਾਂ ਨੇ ਛੋਟੇ ਨੂੰ ਵੀ ਸਿਖਾ ਦਿੱਤਾ, ਕਿਉਂਕਿ ਅੰਦਰ ਲਾਲਸਾ ਹੋਵੇ ਨਾ, ਭਾਵਨਾ ਹੋਵੇ ਸਾਡੀ, ਤੇ ਅਸੀਂ ਸਿਖਾਉਣਾ। ਅਸੀਂ ਤਾਂ ਆਪ ਹੀ ਘੁੰਮਦੇ ਫਿਰਦੇ ਹਾਂ। ਸਾਡੇ ਹਲੇ ਕਿੱਟੀਆਂ ਪਾਰਟੀਆਂ ਨਹੀਂ ਪੂਰੀਆਂ ਹੋਈਆਂ, ਸਾਡੇ ਹਲੇ ਸ਼ਰਾਬ ਦੀਆਂ ਪਾਰਟੀਆਂ ਨਹੀਂ ਪੂਰੀਆਂ ਹੋਈਆਂ, ਸਾਡੇ ਹਲੇ ਹੋਰੇ ਕੰਮ ਨਹੀਂ ਪੂਰੇ ਹੋਏ ਘੁੰਮਣ ਫਿਰਨ ਦੇ, ਅਸੀਂ ਕਿੱਥੇ ਬੱਚਿਆਂ ਨੂੰ ਸਿਖਾਉਣਾ। ਤੇ ਜਿੱਦਣ ਸਾਨੂੰ ਸਿੱਖੀ ਦੇ ਪ੍ਰਤੀ ਪਿਆਰ ਹੋਏਗਾ ਨਾ, ਅਸੀਂ ਕੀ ਦੇ ਕੇ ਜਾ ਰਹੇ ਹਾਂ ਬੱਚਿਆਂ ਨੂੰ? ਸਾਨੂੰ ਦੇ ਗਏ ਨਾ ਬਜ਼ੁਰਗ, ਸਾਨੂੰ ਦਸਤਾਰ ਦੇ ਗਏ, ਅਸੀਂ ਸਰਦਾਰ ਕਹਾਉਂਦੇ ਹਾਂ। ਕਿੱਥੇ ਅੱਗੇ ਜਾ ਕੇ ਤੁਹਾਡੇ ਘਰੋਂ ਸਿੱਖੀ ਖਤਮ ਹੋ ਜਾਣੀ ਹੈ। ਬੱਚੇ ਤੁਹਾਡੇ ਪੰਜਾਬੀ ਨਹੀਂ ਬੋਲਦੇ, ਨਾ ਤੁਸੀਂ ਬੱਚਿਆਂ ਨਾਲ ਬੋਲਦੇ, ਹਮਕੋ ਤੁਮਕੋ ਸਾਰੀ ਦਿਹਾੜੀ। ਮਤਲਬ ਵੀ ਅਸੀਂ ਹਿੰਦੀ ਬੋਲਦੇ ਹਾਂ ਤੇ ਅਸੀਂ ਬੜੇ ਪੜ੍ਹੇ ਲਿਖੇ ਲੋਕ ਹਾਂ, ਅਸੀਂ ਅੰਗਰੇਜ਼ੀ ਬੋਲਦੇ ਪੜ੍ਹੇ ਲਿਖੇ ਹਾਂ। ਮਾਂ ਨੂੰ ਭੁੱਲ ਜਾਓਗੇ ਜੇ, ਜਿੰਨੇ ਤੱਕ ਪੰਜਾਬੀ ਨਹੀਂ ਆਏਗੀ ਨਾ, ਜਿੰਨੇ ਤੱਕ ਗੁਰਮੁਖੀ ਨਹੀਂ ਆਏਗੀ, ਤੁਸੀਂ ਗੁਰਬਾਣੀ ਦਾ ਸ਼ੁੱਧ ਪਾਠ ਨਹੀਂ ਕਰ ਸਕਦੇ। ਹਾਂ, ਇਹ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀ ਤੁਹਾਡੀ ਔਲਾਦ ਜਿਹੜੀ ਹੈ ਉਹ ਤੁਹਾਡੀ ਫੋਟੋ ਲਾਏਗੀ, ਇੱਕ ਗੱਲ ਕਿਹਾ ਕਰੇਗੀ, ਹਮਾਰੇ ਦਾਦਾ ਜੀ ਸਰਦਾਰ ਹੋਤੇ ਥੇ।
ਇਹ ਹੋ ਜਾਏਗਾ ਜੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਜੋੜਾਂਗੇ। ਤੇ ਅੱਜ ਸਮੇਂ ਦੀ ਲੋੜ ਹੈ, ਸਮੇਂ ਦੀ ਜ਼ਰੂਰਤ ਹੈ। ਜਿੱਦਾਂ ਸਮਾਂ ਬਹੁਤ ਤੇਜ਼ੀ ਦੇ ਨਾਲ ਚੱਲਦਾ, ਇਹ ਨਹੀਂ ਕਿ ਅਸੀਂ ਬੱਚਿਆਂ ਤੇ ਪਰਦੇ ਪਾ ਦਈਏ, ਨਹੀਂ ਵੀ ਇਹ ਤਾਂ ਕਰ ਨਹੀਂ ਸਕਦਾ। ਸਭ ਕੁਝ ਕਰ ਸਕਦਾ ਹੈ, ਬੱਚੇ ਪੜ੍ਹ ਸਕਦੇ ਆ, ਸਭ ਕੁਝ ਕਰ ਸਕਦੇ ਆ, ਪਰ ਸਾਡੇ ਅੰਦਰ ਲਗਨ ਹੋਵੇ। ਗੁਰੂ ਸਾਹਿਬ ਕਹਿੰਦੇ, ਜਿਹਾ ਅੰਦਰ ਪਾਏ ਤੇਹਾ ਵਰਤ। ਸਿਖਾ ਨਹੀਂ ਰਹੇ ਤੁਸੀਂ ਬਿਜ਼ਨਸ ਕਰਨਾ ਬੱਚਿਆਂ ਨੂੰ, ਸਿਖਾ ਨਹੀਂ ਰਹੇ ਦੁਕਾਨਾਂ ਤੇ ਬੈਠਣਾ, ਸਭ ਕੁਝ ਸਿਖਾ ਰਹੇ ਹੋ ਨਾ, ਬੱਚੇ ਸਿੱਖ ਰਹੇ ਹੋ ਨਾ। ਤੇ ਇਹ ਕਿਉਂ ਨਹੀਂ ਸਿੱਖਦੇ? ਕਿਉਂਕਿ ਸਿਖਾ ਨਹੀਂ ਰਹੇ ਅਸੀਂ। ਤੇ ਸਤਿਗੁਰੂ ਕਹਿੰਦੇ, ਜਿਹਾ ਅੰਦਰ ਪਾਏ ਤੇਹਾ ਵਰਤ, ਆਪੇ ਬਾਹਰ ਪਾਵਣਿਆ, ਤਿਸ ਬਾਝੋਂ ਸੱਚੇ ਮੈਂ ਹੋਰ ਨਾ ਕੋਈ। ਮੈਂ ਉਹ ਸੱਚੇ ਤੋਂ ਬਿਨਾ ਮੇਰਾ ਹੋਰ ਕੋਈ ਨਹੀਂ ਹੈ। ਜਿਸ ਲਾਏ ਲਏ ਸੋ ਨਿਰਮਲ ਹੋਈ। ਤੇ ਜਿਹਨੂੰ ਆਪਣੇ ਨਾਲ ਲਾ ਲੈਂਦਾ, ਉਹ ਪਵਿੱਤਰ ਹੋ ਜਾਂਦਾ ਹੈ। ਨਾਨਕ ਨਾਮ ਵਸੇ ਘਟ ਅੰਤਰ, ਜਿਨ੍ਹਾਂ ਦੇ ਘਟ ਦੇ ਵਿੱਚ ਨਾਮ ਵਸਦਾ, ਜਿਸ ਦੇਵੈ ਸੋ ਪਾਵਣਿਆ, ਉਹਨਾਂ ਨੂੰ ਮਿਲਦਾ ਜਿਨ੍ਹਾਂ ਨੂੰ ਦਿੰਦਾ ਹੈ। ਹਉ ਵਾਰੀ ਜਿਉ ਵਾਰੀ ਆਪ ਨਿਵਾਰਣਿਆ, ਆਪ ਗਵਾਏ ਤਾਂ ਹਰ ਪਾਏ, ਹਰ ਸਿਉ ਸਹਿਜ ਸਮਾਵਣਿਆ। ਰਹਾਉ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।